chandigarh mayor ਚੋਣਾਂ 'ਚ ਆਪ ਨੂੰ ਵੱਡਾ ਝਟਕਾ ਲੱਗਾ ਹੈ। ਮੇਅਰ ਚੋਣਾਂ 'ਚ ਆਪ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਇਸ ਵਾਰ chandigarh mayor ਚੋਣ ਵਿੱਚ ਭਾਜਪਾ ਲੀਡਰ ਹਰਪ੍ਰੀਤ ਕੌਰ ਬਬਲਾ ਨੇ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਦੇ ਕਾਂਗਰਸ ਗਠਬੰਧਨ ਨੂੰ 17 ਵੋਟ ਮਿਲੇ ਨੇ ਤੇ ਭਾਜਪਾ ਨੂੰ 19 ਵੋਟ ਮਿਲੇ ਤੇ 2 ਵੋਟਾਂ ਦੀ ਜਿੱਤ ਨਾਲ ਭਾਜਪਾ ਨੇ Chandigarh ਵਿੱਚ ਆਪਣਾ ਮੇਅਰ ਬਣਾ ਲਿਆ ਹੈ। ਜ਼ਿਕਰੇ ਖਾਸ ਸੀ ਕਿ ਮੇਅਰ ਚੋਣਾਂ 'ਚ ਭਾਜਪਾ ਕੋਲ 16 ਕੌਂਸਲਰ ਦਾ ਸਮਰਥਨ ਸੀ, ਆਪ ਕੋਲ 13 ਤੇ ਕਾਂਗਰਸ ਕੋਲ 6 ਤੇ ਕਾਂਗਰਸੀ ਐਮਪੀ ਮਨੀਸ਼ ਤਿਵਾਰੀ ਦੀ ਵੋਟ ਨਾਲ 20 ਵੋਟਾਂ ਸਨ, ਪਰ ਕਾਂਗਰਸ ਆਪ ਤੇ ਗਠਬੰਧਨ ਦੀਆਂ 3 ਵੋਟਾਂ ਭਾਜਪਾ ਨੂੰ ਪੈ ਗਈਆਂ, ਜਿਸ ਨਾਲ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ। ਤੇ ਮੇਅਰ ਚੋਣਾਂ 'ਚ ਆਪ ਦੀ ਹਾਰ ਦਿੱਲੀ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ ਹੈ। ਪਿਛਲੇ 1 ਸਾਲ ਦੇ ਟਰਮ 'ਚ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਟੀਟਾ ਮੇਅਰ ਸਨ, ਪਰ ਹੁਣ ਇਸ ਸਾਲ chandigarh mayor ਚੋਣ 'ਚ ਭਾਜਪਾ ਨੇ ਕਬਜ਼ਾ ਕਰ ਲਿਆ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। Chandigarh mayor ਚੋਣਾਂ 'ਚ ਆਪ ਨੂੰ ਵੱਡਾ ਝਟਕਾ ਲੱਗਾ ਹੈ। ਮੇਅਰ ਚੋਣਾਂ 'ਚ ਆਪ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਇਸ ਵਾਰ chandigarh mayor ਚੋਣ ਵਿੱਚ ਭਾਜਪਾ ਲੀਡਰ ਹਰਪ੍ਰੀਤ ਕੌਰ ਬਬਲਾ ਨੇ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਦੇ ਕਾਂਗਰਸ ਗਠਬੰਧਨ ਨੂੰ 17 ਵੋਟ ਮਿਲੇ ਨੇ ਤੇ ਭਾਜਪਾ ਨੂੰ 19 ਵੋਟ ਮਿਲੇ ਤੇ 2 ਵੋਟਾਂ ਦੀ ਜਿੱਤ ਨਾਲ ਭਾਜਪਾ ਨੇ Chandigarh ਵਿੱਚ ਆਪਣਾ ਮੇਅਰ ਬਣਾ ਲਿਆ ਹੈ। ਜ਼ਿਕਰੇ ਖਾਸ ਸੀ ਕਿ ਮੇਅਰ ਚੋਣਾਂ 'ਚ ਭਾਜਪਾ ਕੋਲ 16 ਕੌਂਸਲਰ ਦਾ ਸਮਰਥਨ ਸੀ, ਆਪ ਕੋਲ 13 ਤੇ ਕਾਂਗਰਸ ਕੋਲ 6 ਤੇ ਕਾਂਗਰਸੀ ਐਮਪੀ ਮਨੀਸ਼ ਤਿਵਾਰੀ ਦੀ ਵੋਟ ਨਾਲ 20 ਵੋਟਾਂ ਸਨ, ਪਰ ਕਾਂਗਰਸ ਆਪ ਤੇ ਗਠਬੰਧਨ ਦੀਆਂ 3 ਵੋਟਾਂ ਭਾਜਪਾ ਨੂੰ ਪੈ ਗਈਆਂ, ਜਿਸ ਨਾਲ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ। ਤੇ ਮੇਅਰ ਚੋਣਾਂ 'ਚ ਆਪ ਦੀ ਹਾਰ ਦਿੱਲੀ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ ਹੈ। ਪਿਛਲੇ 1 ਸਾਲ ਦੇ ਟਰਮ 'ਚ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਟੀਟਾ ਮੇਅਰ ਸਨ, ਪਰ ਹੁਣ ਇਸ ਸਾਲ chandigarh mayor ਚੋਣ 'ਚ ਭਾਜਪਾ ਨੇ ਕਬਜ਼ਾ ਕਰ ਲਿਆ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। Chandigarh mayor ਚੋਣਾਂ 'ਚ ਆਪ ਨੂੰ ਵੱਡਾ ਝਟਕਾ ਲੱਗਾ ਹੈ। ਮੇਅਰ ਚੋਣਾਂ 'ਚ ਆਪ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਇਸ ਵਾਰ chandigarh mayor ਚੋਣ ਵਿੱਚ ਭਾਜਪਾ ਲੀਡਰ ਹਰਪ੍ਰੀਤ ਕੌਰ ਬਬਲਾ ਨੇ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਦੇ ਕਾਂਗਰਸ ਗਠਬੰਧਨ ਨੂੰ 17 ਵੋਟ ਮਿਲੇ ਨੇ ਤੇ ਭਾਜਪਾ ਨੂੰ 19 ਵੋਟ ਮਿਲੇ ਤੇ 2 ਵੋਟਾਂ ਦੀ ਜਿੱਤ ਨਾਲ ਭਾਜਪਾ ਨੇ Chandigarh ਵਿੱਚ ਆਪਣਾ ਮੇਅਰ ਬਣਾ ਲਿਆ ਹੈ। ਜ਼ਿਕਰੇ ਖਾਸ ਸੀ ਕਿ ਮੇਅਰ ਚੋਣਾਂ 'ਚ ਭਾਜਪਾ ਕੋਲ 16 ਕੌਂਸਲਰ ਦਾ ਸਮਰਥਨ ਸੀ, ਆਪ ਕੋਲ 13 ਤੇ ਕਾਂਗਰਸ ਕੋਲ 6 ਤੇ ਕਾਂਗਰਸੀ ਐਮਪੀ ਮਨੀਸ਼ ਤਿਵਾਰੀ ਦੀ ਵੋਟ ਨਾਲ 20 ਵੋਟਾਂ ਸਨ, ਪਰ ਕਾਂਗਰਸ ਆਪ ਤੇ ਗਠਬੰਧਨ ਦੀਆਂ 3 ਵੋਟਾਂ ਭਾਜਪਾ ਨੂੰ ਪੈ ਗਈਆਂ, ਜਿਸ ਨਾਲ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ। ਤੇ ਮੇਅਰ ਚੋਣਾਂ 'ਚ ਆਪ ਦੀ ਹਾਰ ਦਿੱਲੀ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ ਹੈ। ਪਿਛਲੇ 1 ਸਾਲ ਦੇ ਟਰਮ 'ਚ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਟੀਟਾ ਮੇਅਰ ਸਨ, ਪਰ ਹੁਣ ਇਸ ਸਾਲ chandigarh mayor ਚੋਣ 'ਚ ਭਾਜਪਾ ਨੇ ਕਬਜ਼ਾ ਕਰ ਲਿਆ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। Chandigarh mayor ਚੋਣਾਂ 'ਚ ਆਪ ਨੂੰ ਵੱਡਾ ਝਟਕਾ ਲੱਗਾ ਹੈ। ਮੇਅਰ ਚੋਣਾਂ 'ਚ ਆਪ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਇਸ ਵਾਰ chandigarh mayor ਚੋਣ ਵਿੱਚ ਭਾਜਪਾ ਲੀਡਰ ਹਰਪ੍ਰੀਤ ਕੌਰ ਬਬਲਾ ਨੇ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਦੇ ਕਾਂਗਰਸ ਗਠਬੰਧਨ ਨੂੰ 17 ਵੋਟ ਮਿਲੇ ਨੇ ਤੇ ਭਾਜਪਾ ਨੂੰ 19 ਵੋਟ ਮਿਲੇ ਤੇ 2 ਵੋਟਾਂ ਦੀ ਜਿੱਤ ਨਾਲ ਭਾਜਪਾ ਨੇ Chandigarh ਵਿੱਚ ਆਪਣਾ ਮੇਅਰ ਬਣਾ ਲਿਆ ਹੈ। ਜ਼ਿਕਰੇ ਖਾਸ ਸੀ ਕਿ ਮੇਅਰ ਚੋਣਾਂ 'ਚ ਭਾਜਪਾ ਕੋਲ 16 ਕੌਂਸਲਰ ਦਾ ਸਮਰਥਨ ਸੀ, ਆਪ ਕੋਲ 13 ਤੇ ਕਾਂਗਰਸ ਕੋਲ 6 ਤੇ ਕਾਂਗਰਸੀ ਐਮਪੀ ਮਨੀਸ਼ ਤਿਵਾਰੀ ਦੀ ਵੋਟ ਨਾਲ 20 ਵੋਟਾਂ ਸਨ, ਪਰ ਕਾਂਗਰਸ, ਆਪ ਤੇ ਗਠਬੰਧਨ ਦੀਆਂ 3 ਵੋਟਾਂ ਭਾਜਪਾ ਨੂੰ ਪੈ ਗਈਆਂ, ਜਿਸ ਨਾਲ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ। ਤੇ ਮੇਅਰ ਚੋਣਾਂ 'ਚ ਆਪ ਦੀ ਹਾਰ ਦਿੱਲੀ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ ਹੈ। ਪਿਛਲੇ ਇੱਕ ਸਾਲ ਦੇ ਟਰਮ 'ਚ ਆਮ ਆਦਮੀ ਪਾਰਟੀ ਦੇ ਕੁਲਦੀਪ ਕੁਮਾਰ ਟੀਟਾ ਮੇਅਰ ਸਨ, ਪਰ ਹੁਣ ਇਸ ਸਾਲ ਚੰਡੀਗੜ੍ਹ ਮੇਅਰ ਚੋਣ 'ਚ ਭਾਜਪਾ ਨੇ ਕਬਜ਼ਾ ਕਰ ਲਿਆ ਹੈ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।